ਜਿਹੜੇ ਬੰਦੇ ਦੀ ਗਰਦਨ ਕੱਟੀ ਗਈ ਨਾ ਚਾਈਨਾ ਡੋਰ ਦੇ ਨਾਲ, ਜਿਹੜੀ ਰਾਜੂ ਦਾ ਮੁੰਡਾ ਪਤੰਗ ਚੜ੍ਹਾ ਰਿਹਾ ਸੀਗਾ, ਜਿਹੜੀ ਤੁਹਾਡੇ ਆਹ ਸੇਠ ਜੀ ਨੇ, ਨੇਕ ਚੰਦ ਜੀ ਨੇ ਵੇਚੀ ਆ ਡੋਰ। ਅੱਛਾ। ਉਹਦੀ ਗਰਦਨ ਬੰਦੇ ਦੀ ਇਸ ਤਰ੍ਹਾਂ ਕੱਟੀ ਗਈ। ਲੋਕਾਂ ਦੇ ਤੁਸੀਂ ਨੁਮਾਇੰਦੇ ਹੋ ਚੁਣੇ ਹੋਏ, ਉਹ ਵੀ ਤੁਹਾਡਾ ਹੀ ਆ, ਹੋ ਸਕਦਾ ਉਹਨੇ ਵੀ ਸਾਰੇ ਟੱਬਰ ਨੇ ਵੋਟ ਤੁਹਾਨੂੰ ਪਾਈ ਹੋਵੇ।
ਅੱਛਾ ਜੀ।
ਠੀਕ ਹੈ, ਉਹਦੀ ਗਰਦਨ ਕੱਟੀ ਗਈ, ਉਹਦੇ ਘਰ ਵਾਲੀ ਦਾ ਜਿਹੜਾ ਮੋਟਰਸਾਈਕਲ ਤੋਂ ਜੋ ਡਿੱਗਿਆ ਤੇ ਸਿਰ ਪਾੜ ਕੇ ਉਹਦੇ ਟਾਂਕੇ ਲੱਗੇ ਹੋਏ ਆ, ਉਹ ਬੰਦਾ ਹੋ ਸਕਦਾ ਨਾ ਬਚੇ। ਉਹ ਤਿੰਨ ਚਾਰ ਜਵਾਕਾਂ ਦਾ ਪਿਓ ਹੈ, ਇਕੱਲਾ ਕਮਾਉਣ ਵਾਲਾ ਹੈ ਜੀ।
ਤੂੰ ਕਿਹਦੀਆਂ ਕਿਹਦੀਆਂ ਦੁਕਾਨਾਂ ਤੇ ਬੰਦ ਕਰਾਏਂਗਾ ਡੋਰ?
ਮਤਲਬ ਤੁਹਾਡੀ ਮਤਲਬ ਤੁਹਾਡੀ
ਕਿਹੜੇ ਬੰਦੇ ਤੂੰ ਬੰਦ ਕਰਾਏਂਗਾ ਡੋਰ? ਤੂੰ ਇੱਕ ਲੈ ਕੇ ਐਸਡੀਐਮ ਸਾਹਿਬ ਨਾਲ ਤੇ ਸਾਰੇ ਸ਼ਹਿਰ ਦੀਆਂ ਡੋਰਾਂ ਬੰਦ ਕਰਾ।
ਮੈਂ ਸਾਰੀਆਂ
ਤੂੰ ਇੱਕ ਬੰਦਾ ਚੱਕ ਲਿਆ, 10 ਬੰਦੇ ਡੋਰਾਂ ਵੇਚੀ ਜਾਂਦੇ ਆ।
ਐਮਐਲਏ ਸਾਹਿਬ, ਮੈਨੂੰ ਨਾਂ ਦਿਓ ਉਹਨਾਂ ਦੇ, ਜੇ ਤੁਹਾਨੂੰ ਪਤਾ ਨਾ, ਜੇ ਤੁਹਾਨੂੰ ਪਤਾ ਵਿਕਦੀ ਹੈ ਤਾਂ ਮੈਨੂੰ ਨਾਂ ਦੇ ਦਿਓ ਉਹਨਾਂ ਦੇ।
ਬੱਚੇ ਕਿੱਥੋਂ ਲੈ ਕੇ ਆਉਂਦੇ ਡੋਰ? ਤੁਸੀਂ ਇੱਕ ਬੰਦੇ ਨੂੰ ਚੱਕ ਲਿਆਂਦਾ, ਸ਼ਹਿਰ 'ਚ ਤਾਂ ਦੁਕਾਨਾਂ ਬਹੁਤ ਨੇ।
ਮੈਂ ਕਹਿੰਦਾ ਜੀ ਦੁਕਾਨਾਂ ਬਹੁਤ ਹੈ, ਤਾਂ ਮਤਲਬ ਤੁਹਾਨੂੰ ਪਤਾ ਕਿ ਕਿੱਥੇ ਵਿਕਦੀ ਹੈ?
ਯਾਰ, ਮੇਰੇ ਨਾਲ ਹੁਣ ਤੂੰ ਬਾਹਲਾ ਉੱਚੀ ਨੀਵੀਂ ਗੱਲ ਨਾ ਕਰ। ਤੂੰ ਹੁਣ ਬੰਦੇ ਭੇਜਣੇ ਘਰੇ ਕਿ ਨਹੀਂ ਭੇਜਣੇਗੇ?
ਐਮਐਲਏ ਸਾਹਿਬ, ਐਮਐਲਏ ਸਾਹਿਬ,
ਮੈਂ ਤੇਰਾ ਜੁੱਲੀ ਬਿਸਤਰਾ ਗੋਲ ਕਰਾਵਾਂ ਪਠਾਨਕੋਟ ਸਾਈਡ ਦਾ।
ਐਮਐਲਏ ਸਾਹਿਬ, ਉੱਚੀ ਬੋਲਣਾ ਤੁਸੀਂ ਸ਼ੁਰੂ ਕੀਤਾ, ਪਹਿਲ ਮੈਂ ਨਹੀਂ ਕੀਤੀ। ਮੇਰੀ ਇੱਕ ਬੇਨਤੀ ਸੁਣ ਲਓ, ਮੈਂ ਹੁਣ ਵੀ
ਚੁੱਪ ਕਰਕੇ ਸਾਡੇ, ਮੈਂ ਤੇਰੀ ਕੋਈ ਬੇਨਤੀ ਨਹੀਂ ਸੁਣਨੀ, ਚੁੱਪ ਕਰਕੇ ਸਾਡੇ ਦੋਨੇ ਬੰਦੇ ਘਰੇ ਭੇਜ ਦੇ ਬਸ।
ਮੈਂ ਤੁਹਾਨੂੰ ਰਿਕੁਐਸਟ ਕਰਦਾ।
ਜਿਹੜੀ ਗੱਲ ਕਰਨੀ ਹੈ ਤੂੰ ਮੇਰੇ ਕੋਲ ਇੱਥੇ ਤਾਂ ਆਫਿਸ ਜਾ ਕੇ ਕਰ ਲਈਂ ਜਾ ਕੇ।
ਤੁਸੀਂ ਇੱਕ ਗੱਲ ਦੱਸੋ, ਤੁਸੀਂ ਲੋਕਾਂ ਦੇ ਚੁਣੇ ਹੋਏ ਨੁਮਾਇੰਦੇ ਹੋ, ਕਦੇ ਪੁਲਿਸ ਪ੍ਰਸ਼ਾਸਨ ਨੇ ਤੁਹਾਡੇ ਕਿਸੇ ਕੰਮ 'ਚ ਦਖਲਅੰਦਾਜ਼ੀ ਕੀਤੀ ਹੈ ਕਿ ਤੁਸੀਂ ਐਂ ਨਹੀਂ ਐਂ ਕਰਨਾ?
ਯਾਰ, ਸਾਨੂੰ ਨਾ ਸਿਖਾ, ਮੇਰੀ ਸੁਣੋ ਗੱਲ।
ਫਿਰ ਸਰ, ਸਾਨੂੰ ਵੀ ਨਾ ਸਿਖਾਓ।
ਕਾਨੂੰਨ ਨਾ ਸਿਖਾ ਤੈਨੂੰ ਮੈਂ।
ਐਮਐਲਏ ਸਾਹਿਬ, ਸਾਨੂੰ ਵੀ ਨਾ ਸਿਖਾਓ, ਤੁਸੀਂ ਸਾਨੂੰ ਕਾਨੂੰਨ ਨਹੀਂ ਸਿਖਾ ਸਕਦੇ।
ਨੌਕਰ ਹੈ, ਮੈਂ ਤੁਹਾਨੂੰ ਦੱਸਾਂ।
ਐਮਐਲਏ ਸਾਹਿਬ, ਐਮਐਲਏ ਸਾਹਿਬ, ਤੁਸੀਂ ਲੋਕਾਂ ਦੇ ਚੁਣੇ ਹੋਏ ਨੁਮਾਇੰਦੇ ਹੋ, ਤੁਸੀਂ 5 ਸਾਲ ਰਹਿਣਾ ਹੈ। ਅਸੀਂ ਆਪਣੀ ਸਰਵਿਸ ਪੂਰੀ ਕਰਕੇ ਫੇਰ ਰਿਟਾਇਰਮੈਂਟ ਲੈਣੀ ਹੈ। ਤੁਸੀਂ ਜਿਹੜੇ ਦਬਕੇ ਮੈਨੂੰ ਮਾਰਦੇ ਹੋ ਨਾ।
ਸਰਵਿਸ ਰਿਟਾਇਰਮੈਂਟ ਲੈਣੀ ਹੈ, ਕੁਛ ਮਰਜ਼ੀ ਕਰੇ, ਮੈਂ ਤੇਰੀ ਰਿਟਾਇਰਮੈਂਟ ਪਹਿਲਾਂ ਕਰਾ ਦੂੰ, ਤੈਨੂੰ ਮੈਂ ਦੱਸਾਂ।
ਤੁਸੀਂ ਕਰਵਾ ਦਿਓ ਜਦੋਂ ਦਿਲ ਕੀਤਾ। ਇਹ ਤੁਹਾਡੇ ਵੱਸ ਦਾ ਰੋਗ ਨਹੀਂ ਹੈ।
ਕੋਈ ਨਹੀਂ, ਮੈਂ ਨਹੀਂ ਭੇਜਣੇ ਹੁਣ ਤੂੰ ਮੈਨੂੰ ਇੱਕ ਵਾਰ।
ਪਠਾਨਕੋਟ ਪਠਾਨਕੋਟ ਛੱਡੋ ਤੁਸੀਂ ਮੇਰੀ, ਚਾਹੇ ਨਾ ਤੁਸੀਂ ਜੰਮੂ ਕਸ਼ਮੀਰ ਦੀ ਬਦਲੀ ਕਰਵਾ ਦਿਓ, ਜਿੱਥੇ ਤੁਹਾਡਾ ਦਿਲ ਕਰਦਾ ਪਾਕਿਸਤਾਨ ਭੇਜ ਦਿਓ। ਤੁਸੀਂ ਮੇਰੀ ਬਦਲੀ ਕਰਵਾ, ਹੋਰ ਤੁਹਾਡੇ ਪੱਲੇ ਹੈ ਕੀ ਹੈ? ਤੁਸੀਂ ਮੇਰੀ ਬਦਲੀ ਕਰਵਾ ਸਕਦੇ ਹੋ, ਤੁਸੀਂ ਮੇਰੇ ਸਟਾਰ ਨਹੀਂ ਲਾ ਸਕਦੇ।
ਤੂੰ ਐ ਨਹੀਂ, ਮੈਂ ਖੜ ਜਾ, ਮੈਂ ਤੇਰੇ ਨਾਲ ਕਰਦਾ ਗੱਲ, ਥਾਣੇ ਆ ਕੇ ਕਰਦਾ ਗੱਲ।
ਹਾਂ, ਕੋਈ ਗੱਲ ਨਹੀਂ, ਆ ਜਾਓ, ਮੈਂ ਵੇਟ ਕਰਦਾ ਤੁਹਾਡੀ, ਆ ਜਾਓ, ਆ ਜਾਓ। ਆ ਦੇਖੋ, ਇਹ ਤੁਹਾਡੇ ਚੁਣੇ ਹੋਏ ਲੋਕ ਹੈ ਸਰਪੰਚ ਸਾਹਿਬ। ਜਦੋਂ ਆਹ ਚੀਜ਼ਾਂ ਹੁੰਦੀਆਂ ਨਾ, ਤੇ ਫਿਰ ਉੱਥੇ ਗੱਲ ਸਾਡੇ ਤੇ ਆ ਜਾਂਦੀ ਵੀ ਪੁਲਿਸ ਆਹ ਨਹੀਂ ਕਰਦੀ, ਪੁਲਿਸ ਉਹ ਨਹੀਂ ਕਰਦੀ। ਹੁਣ ਮੈਂ ਤਾਂ ਆਪਦੇ ਵੱਲੋਂ, ਤੁਸੀਂ ਵੀ ਸੁਣੀਆਂ ਨਾ ਅਨਾਉਂਸਮੈਂਟ?
ਸੁਣ ਲਈ ਜੀ, ਸੁਣ ਲਈ।
ਮੈਂ ਆਪਦੇ ਹਲਕੇ ਦੇ ਜਿੰਨੇ ਮੈਨੂੰ ਪਿੰਡ ਲੱਗਦੇ ਆ ਨਾ, ਮੈਂ ਉਹ ਸਾਰੇ ਪਿੰਡਾਂ ਦੇ ਵਿੱਚ ਬਾਈ ਜੀ ਕਰਾਈਆਂ ਅਨਾਉਂਸਮੈਂਟਾਂ। ਤੁਸੀਂ ਸੁਣੀਆਂ ਸਾਰਿਆਂ ਨੇ? ਮੈਂ ਅਨਾਉਂਸਮੈਂਟ ਹਰ ਇੱਕ ਬੰਦੇ ਵਾਸਤੇ ਕਰਵਾਈ ਆ, ਚਾਹੇ ਕੋਈ ਸੱਟੇ ਦਾ ਕੰਮ ਕਰਦਾ ਹੈ, ਚਾਹੇ ਕੋਈ ਚਿੱਟੇ ਦਾ ਕੰਮ ਕਰਦਾ ਹੈ, ਚਾਹੇ ਕੋਈ ਚਾਈਨਾ ਡੋਰ ਦਾ ਕੰਮ ਕਰਦਾ ਹੈ, ਚਾਹੇ ਕੋਈ ਚੋਰੀਆਂ ਕਰਦਾ ਹੈ, ਚਾਹੇ ਕੋਈ ਖੋਹਾਂ ਕਰਦਾ ਹੈ। ਮੈਂ ਹਰੇਕ ਬੰਦੇ ਵਾਸਤੇ ਅਨਾਉਂਸਮੈਂਟ ਕਰਾਈ ਹੈ ਵੀ ਜਿਹਦੀ ਜੋ ਸਜ਼ਾ ਬਣਦੀ ਕਾਨੂੰਨ ਦੇ ਮੁਤਾਬਕ। ਮੈਂ ਇੱਕ ਚੀਜ਼ ਸਿੱਖੀ ਹੈ ਜੀ, ਮੈਂ ਜਿਹੜੇ ਦਿਨ ਦੀ ਇਹ ਵਰਦੀ ਪਾਈ ਹੈ ਨਾ, ਉਸ ਦਿਨ ਦਾ ਆਪਦੀ ਤਨਖਾਹ ਤੋਂ ਬਿਨਾਂ, ਬੇਸ਼ੱਕ ਮੇਰੀ ਤਨਖਾਹ 5000 ਹੋਵੇ ਤੇ ਬੇਸ਼ੱਕ ਮੇਰੀ 1.5 ਲੱਖ ਹੋਵੇ, ਮੈਂ ਆਪਦੀ ਤਨਖਾਹ ਤੋਂ ਬਿਨਾਂ ਕਦੇ 1 ਰੁਪਈਆ